ਪ੍ਰਸ਼ਾਸਨ ਮੁਰਦਾਬਾਦ! ਪੁਲਿਸ ਪ੍ਰਸ਼ਾਸਨ ਮੁਰਦਾਬਾਦ! ਐਕਸਾਈਜ਼ ਮਹਿਕਮਾ ਮੁਰਦਾਬਾਦ! ਐਕਸਾਈਜ਼ ਮਹਿਕਮਾ ਮੁਰਦਾਬਾਦ! ਪੁਲਿਸ ਪ੍ਰਸ਼ਾਸਨ ਮੁਰਦਾਬਾਦ! ਐਕਸਾਈਜ਼ ਮਹਿਕਮਾ ਮੁਰਦਾਬਾਦ! ਪੁਲਿਸ ਪ੍ਰਸ਼ਾਸਨ ਮੁਰਦਾਬਾਦ! ਮੇਰਾ ਨਾਮ ਸਰ ਦਲਬੀਰ ਸਿੰਘ ਜੀ।
ਕਿਹੜਾ ਪਿੰਡ ਹੈ?
ਗਗੜੇਵਾਲ ਜੀ।
ਕੀ ਗੱਲਬਾਤ ਕੀ ਹੋਈ ਹੈ ਜਿਹੜਾ ਤੁਸੀਂ ਨਾਅਰੇਬਾਜ਼ੀ ਕਰਨ ਦੇ ਜੇ?
ਸਰ, ਜਿੱਦਣ ਮੀਂਹ ਬਰਸਾਤ ਹੋਣ ਡਈ ਉਦਣ ਦੀ ਗੱਲ ਆ, ਐਕਸਾਈਜ਼ ਮਹਿਕਮੇ ਤੇ ਪੁਲਿਸ ਪਾਰਟੀ ਨੇ ਰੇਡ ਕੀਤਾ ਦਰਿਆ ਕੰਢੇ ਤੇ, ਤੇ ਉਹਦੇ ਵਿੱਚ ਅਖਬਾਰ ਅੱਜ ਦੀ ਤਰੀਕ ਦੇ ਵਿੱਚ ਆਈ ਆ ਤੇ ਉਹਨਾਂ ਨੇ ਵਿੱਚ ਸਾਡੇ ਨਾਂ ਆਏ ਵੀ ਸਾਡੇ ਤੇ ਨਜਾਇਜ਼ ਪਰਚੇ ਕੀਤੇ ਗਏ ਨੇ। ਅਸੀਂ ਇਹੋ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਭਗਵੰਤ ਮਾਨ ਗਾੜੀ, ਮੁੱਖ ਮੰਤਰੀ ਗਾੜੀ, ਵੀ ਸਾਨੂੰ ਨਜਾਇਜ਼ ਜਿਹੜਾ ਵਾ ਪਰਚੇ ਨਾ ਕੀਤੇ ਜਾਣ। ਜਿਨ੍ਹਾਂ ਦੇ ਭਾਂਡੇ ਆ, ਜਿੱਥੋਂ ਲਿਆਂਦੇ ਆ ਜਾਂ ਉਹਨਾਂ ਤੇ ਪਾਏ ਜਾਣ, ਸਾਨੂੰ ਨਜਾਇਜ਼ ਭਾਂਡੇ ਜਿਹੜੇ ਆ ਨਾ ਪਾਏ ਜਾਣ। ਸਾਡੀ ਇਹੋ ਮੰਗ ਹੈ ਸਰ।
ਵੇਚਦੇ ਵੂਚਦੇ ਤੁਸੀਂ?
ਨਹੀਂ ਨਹੀਂ ਸਰ, ਮੈਂ ਕਬੱਡੀ ਦਾ ਪਲੇਅਰ ਆ, ਮੈਂ ਮੀਆਂ ਮੰਡੀ ਕਾਲੇ ਨਾਲ ਕਬੱਡੀ ਖੇਡਦਾ ਰਿਹਾ। ਉਸ ਤੋਂ ਬਾਅਦ ਸਰ ਮੇਰੇ ਮੰਮੀ ਡੈਡੀ ਦੀ ਡੈਥ ਹੋ ਗਈ ਆ। ਮੈਂ ਆਪਣੇ ਬੱਚੇ ਮੇਰੇ ਛੋਟੇ ਛੋਟੇ ਆ, ਮੈਂ ਆਪਣਾ ਲੱਕੜ ਦਾ ਵਪਾਰ ਕਰਦਾ ਰਿਹਾ ਸਰ। ਤੇ ਆਪਣਾ ਹੁਣ ਮੈਂ ਆਪਣਾ ਮਾੜਾ ਮੋਟਾ ਪੈਲੀ ਪੂਲੀ ਠੇਕੇ ਤੇ ਲੈ ਲੈਣਾ, ਆਪਣਾ ਖੇਤੀਬਾੜੀ ਨਾਲ ਸੰਬੰਧ ਰੱਖਦਾ ਜੀ।
ਕੋਈ ਇਹ ਮਤਲਬ ਰੰਜਿਸ਼ ਕਰਕੇ ਤੁਹਾਡੇ ਤੇ ਪਰਚਾ ਪਾਇਆ ਜਾਂਦਾ ਜਾਂ ਕੋਈ ਧੜੇਬੰਦੀ ਹੈਗੀ ਕੋਈ?
ਸਰ, ਇਹ ਜਿਹੜਾ ਵਾ ਕੋਈ ਵੀ ਆ ਵੀ ਇਹ ਜਿਹੜੀ ਸਰਕਾਰ ਦੇ ਦਬਾਅ ਨਾਲ ਪਰਚਾ ਜਿਹੜਾ ਵਾ ਕੀਤਾ ਵਾ ਪਾਰਟੀਬਾਜ਼ੀ ਕਰਕੇ।
ਕਿਹੜੀ ਪਾਰਟੀ ਬਾਈ ਨਾਲ ਤੁਸੀਂ ਸੰਬੰਧ ਰੱਖਦੇ?
ਮੈਂ ਸਰ ਕਾਂਗਰਸੀ ਪੱਕਾ ਬੰਦਾ ਜੀ।
ਅੱਛਾ, ਇਹ ਆਮ ਆਦਮੀ ਪਾਰਟੀ ਬੰਦੇ?
ਇਹ ਆਮ ਆਦਮੀ ਪਾਰਟੀ ਦੇ ਜਿਹੜੇ ਬੰਦੇ ਆ, ਉਹਨਾਂ ਨੇ ਪਰਚੇ ਪੁਰਚੇ ਕਰਾਏ ਆ। ਇਹ ਸਭ ਪੁਲਿਸ ਨੂੰ ਪਤਾ ਜੀ।
ਝੂਠਾ ਸਾਰਾ ਕੁਝ ਪਾਇਆ ਗਿਆ?
ਸਭ ਕੁਝ ਝੂਠਾ ਪਾਇਆ ਗਿਆ ਜੀ।
ਕੀ ਮੰਗ ਕਰਦੇ ਤੁਸੀਂ ਪੁਲਿਸ ਪ੍ਰਸ਼ਾਸਨ ਅਧਿਕਾਰੀਆਂ ਵੱਡੇ ਕੋਲ?
ਸਰ, ਅਸੀਂ ਇਹੋ ਅਧਿਕਾਰੀਆਂ ਵੱਡਿਆਂ ਕੋ, ਵੱਡੇ ਅਫਸਰਾਂ ਨੂੰ, ਮੁੱਖ ਮੰਤਰੀ ਗਾੜੀ ਹੱਥ ਜੋੜ ਕੇ ਬੇਨਤੀ ਆ ਵੀ ਜਿਨ੍ਹਾਂ ਤੇ ਹੈਗੇ ਆ ਉਹਨਾਂ ਤੇ ਪਾਈ ਜਾਣ, ਸਾਡੇ ਨਿੱਕੇ ਨਿੱਕੇ ਬੱਚੇ ਆ, ਕਾਨੂੰਨੀ ਕਾਰਵਾਈ ਜਿਹੜੀ ਉਹਨਾਂ ਤੇ ਕੀਤੀ ਜਾਵੇ, ਸਾਡੇ ਤੇ ਨਾ ਕੀਤੀ ਜਾਵੇ। ਨਹੀਂ ਜੀ ਸਰ, ਸਾਨੂੰ ਪਤਾ ਹੀ ਨਹੀਂ ਜੀ, ਸਾਨੂੰ ਪਤਾ ਨਹੀਂ ਕਿਹਦੇ ਕਿਹਦੇ ਨਹੀਂ ਹੈਗੇ ਜੀ।
ਇਹ ਮੰਡ ਚੋਂ ਫੜੀ ਗਏ ਸਾਰੇ?
ਮੰਡ ਚੋਂ ਅਵਾਰਾਗਰਦੀ, ਪਤਾ ਨਹੀਂ ਕਿੱਥੋਂ ਲਿਆਂਦੇ ਗਏ ਆ।
ਹਾਂ।
ਹਾਂਜੀ।
ਕੌਣ ਆਇਆ ਇੱਥੇ? ਐਕਸਾਈਜ਼ ਕੌਣ ਆਏ ਇੱਥੇ?
ਇਹ ਕੱਲ ਇੱਕ ਲੰਬੜ ਲੰਬੜ ਮੁੰਡਾ ਵਾ, ਉਹਨੂੰ ਫੜਿਆ ਗਿਆ, ਉਹਨੂੰ ਉੱਤੇ ਵੀ ਨਿਹੱਕ ਪੁਲਿਸ ਨੇ ਫੜ ਕੇ ਉੱਤੇ ਪਰਚਾ ਦਰਜ ਕਰਤਾ ਜੀ।
ਅੱਛਾ।
ਹਾਂਜੀ।
ਤੁਹਾਡੇ ਕਿੰਨੇ ਬੰਦੇ ਪਰਚੇ ਪਾਏ?
ਸਾਡੇ ਚਾਰ ਬੰਦੇ ਪਾਏ ਆ ਜੀ।
ਚਾਰ ਬੰਦੇ ਨੇ?
ਹਾਂਜੀ।
ਬੰਦੇ ਕੌਣ, ਐਕਸਾਈਜ਼ ਵਿਭਾਗ ਤੋਂ ਕੌਣ ਬੰਦਾ ਹੈ?
ਐਕਸਾਈਜ਼ ਵਿਭਾਗ ਤੋਂ ਰਾਣਾ ਇੰਚਾਰਜ ਆ ਜਿਹੜਾ।
ਅੱਛਾ।
ਉਹ ਆਇਆ ਸੀ ਨਾਲ। ਹਾਂਜੀ।
ਲਾਗਤਬਾਜ਼ੀ ਕਰਕੇ ਤੁਹਾਡੇ ਪਾਇਆ ਗਿਆ?
ਲਾਗਤਬਾਜ਼ੀ ਕਰਕੇ, ਹਾਂਜੀ।
ਠੀਕ।
ਹਾਂਜੀ।
ਬਾਪੂ ਜੀ, ਕੀ ਨਾਂ ਤੁਹਾਡਾ?
ਪ੍ਰਕਾਸ਼ ਸਿੰਘ।
ਕਾਹਦਾ ਕੰਮ ਕਰਦੇ ਤੁਸੀਂ?
ਸਾਡਾ ਮਾਲ ਡੰਗਰ ਹੀ।
ਮਾਲ ਡੰਗਰ ਚਾਰਦੇ?
ਹਾਂਜੀ।
ਜਿਹੜੀ ਰੇਡ ਪਈ ਐਕਸਾਈਜ਼ ਵਿਭਾਗ ਵੱਲੋਂ ਆਈ ਜਾਂ ਪੁਲਿਸ ਨੇ ਪਾਈ ਆ, ਉਹ 'ਚ ਸ਼ਰਾਬ ਪਾਈ ਗਈ, ਤੁਹਾਡਾ ਵੀ ਨਾਮ ਵਿੱਚ ਪਾਇਆ ਗਿਆ, ਅਖਬਾਰ 'ਚ ਲਿਖਿਆ ਵਾ।
ਹਾਂਜੀ, ਨਾਮ ਸਾਡਾ।
ਕਿਉਂ ਤੁਹਾਡਾ ਨਾਮ ਪਾਇਆ ਗਿਆ?
ਹੋਇਆ ਮੈਂ ਦੁਸ਼ਮਣੀ ਪਾਈ ਨੇ ਪਾ ਦਿੱਤਾ ਪਿੰਡ ਨੇ, ਰਾਜਦਾਰ ਨੇ, ਉਹਨੇ ਪਾਪੂ ਦਿੱਤਾ ਵਾ।
ਇਹੋ ਜਿਹੀ ਕੋਈ ਗੱਲਬਾਤ ਨਹੀਂ ਹੈ?
ਨਹੀਂ ਗੱਲਬਾਤ।
ਸਿਆਸੀ ਪਾਰਟੀ ਕਰਕੇ ਤੁਸੀਂ ਹੋਇਆ ਸਾਰਾ ਕੰਮ?
ਹਾਂਜੀ, ਹਾਂਜੀ।
ਕਿਹੜੇ ਬੰਦੇ ਆ, ਆਮ ਆਦਮੀ ਪਾਰਟੀ ਬੰਦੇ ਕਿ ਕਾਂਗਰਸ ਬੰਦੇ ਕਿ ਅਕਾਲੀ ਬੰਦੇ ਜਿਹੜਾ ਤੁਹਾਨੂੰ ਬੋਲੇ?
ਨਹੀਂ, ਉਹ ਕਾਂਗਰਸ ਵੀ ਤੇ ਅਸੀਂ ਹੈਗੇ ਤੇ ਪਰ ਉਹ ਦੋਵਾਂ ਨਾਲ ਨਹੀਂ ਆ, ਤੇ ਪਰ ਹੁਣ ਕਾਂਗਰਸ ਹੀ ਹੋਈ ਹੈ।
ਹੁਣ ਕਾਂਗਰਸ ਵੋਟਾਂ ਪਾਈਆਂ?
ਹਾਂਜੀ।
ਐਰਕਾਂ। ਹਾਂ। ਤਾਂ ਤੁਹਾਡੇ ਤੇ ਪਰਚੇ ਪਾਏ?
ਉਹ ਤਾਂ ਪਰਚਾ ਪਾਇਆ।
ਕੀ ਮੰਗ ਕਰਦੇ ਤੁਸੀਂ?
ਮੰਗ ਇਹੋ ਵੀ ਜਿਹਦੇ ਭਾਂਡੇ ਉਹਨਾਂ ਦੇ ਪੈਣ, ਸਾਡੇ ਗਰੀਬਾਂ ਦੇ ਨਾ ਪੈਣ।
ਠੀਕ ਹੈ।
ਕੀ ਨਾਮ ਆਪਣਾ ਤੇ ਕੀ ਗੱਲ ਹੋਈ ਹੈ?
ਰਾਜਵਿੰਦਰ ਸਿੰਘ ਉਰਫ ਰਾਜਾ ਸਿੰਘ।
ਕੀ ਗੱਲ ਹੋਈ ਹੈ ਜਿਹੜਾ?
ਗੱਲ ਐਕਸਾਈਜ਼ ਮਹਿਕਮਾ, ਪੁਲਿਸ ਮਹਿਕਮਾ ਆਏ ਮੀਂਹ ਵਰਦੇ ਚ ਭਾਂਡੇ ਫੜੇ, ਪਤਾ ਨਹੀਂ ਕਿੱਥੋਂ ਫੜੇ ਆ ਕਿੱਥੋਂ ਨਹੀਂ, ਤੇ ਨਜਾਇਜ਼ ਹੱਟ ਤੇ ਪਾਏ ਜਾਂਦੇ।
ਅੱਛਾ, ਕੀ ਡਰਮ ਡਰੂਮ ਫੜੇ, ਕੋਈ ਲਾਹਣ ਫੜੀ ਹੈ ਕੋਈ?
ਉਹ ਲਾਹਣ ਬਰਾਮਦ ਕੀਤੀ ਆ, 18,000 ਲਾਹਣ ਬਰਾਮਦ ਕੀਤੀ ਆ ਤੇ ਕੋਹ ਨਾ ਕੈਨ ਫੜੇ ਆ, ਪੰਜ ਸੱਤ ਕੈਨ ਫੜੇ ਆ।
ਅੱਛਾ।
ਬਾਹਰੋਂ ਗੱਟੀਆਂ 'ਚ ਫੜੇ ਆ ਮੰਡ ਦੇ ਵਿੱਚੋਂ।
ਕੋਈ ਮੌਕੇ ਤੇ ਬੰਦਾ ਫੜਿਆ ਗਿਆ ਜੀ?
ਨਹੀਂ, ਕੋਈ ਮੌਕੇ ਤੇ ਫੜਿਆ ਨਹੀਂ ਗਿਆ, ਨਾ ਕਿਸੇ ਦੀ ਵੀਡੀਓ ਬਣੀ ਆ ਮੌਕੇ ਤੇ।
ਜਿਹੜੇ ਹੁਣ ਨਾ ਪਾਏ ਫਿਰ ਕਿਉਂ ਪਾਏ ਆ?
ਇਹ ਲਾਗਤ ਬਾਜੀ ਨਾਲ ਪਾਏ ਗਏ ਆ।
ਅੱਛਾ।
ਪਿੰਡ ਦੇ ਵਿੱਚੋਂ ਧੜੇਬਾਜ਼ੀਆਂ ਦਾ ਕਰ। ਹਾਂਜੀ।
ਕੋਈ ਇਹੋ ਜਿਹੀ ਗੱਲਬਾਤ ਨਹੀਂ?
ਨਹੀਂ, ਹੈ ਨਹੀਂ।
ਕੀ ਮੰਗ ਕਰਦੇ ਤੁਸੀਂ?
ਅਸੀਂ ਇਹੋ ਮੰਗ ਕਰਦੇ ਆਂ ਵੀ ਪਰਚੇ ਨਾ ਨਜਾਇਜ਼ ਕੀਤੇ ਜਾਣ, ਆਪਣੀ ਪੋਣ ਛਾਣ ਕਰਕੇ ਕੀਤੇ ਜਾਣ।
ਸਰ, ਇੱਕ ਗਗੜੇਵਾਲ ਸਰ, ਇੱਕ ਤੁਹਾਡੇ ਵੱਲੋਂ ਐਕਸਾਈਜ਼ ਵਿਭਾਗ ਵੱਲੋਂ ਸਾਂਝੀ ਕਾਰਵਾਈ ਕਰਕੇ ਕੋਈ ਨਸ਼ਾ ਸ਼ਰਾਬ ਵੇਚਣ ਵਾਲੇ ਬੰਦੇ ਦਾ ਪਰਚਾ ਦਰਜ ਕੀਤਾ, ਸਰ ਕੀ ਮਾਮਲਾ ਹੈਗਾ ਜੀ ਉਹ?
ਇਹ ਸਰ ਆਪਾਂ ਨੂੰ ਮੁਖਬਰ ਖਾਸ ਦੀ ਇਤਲਾਹ ਮਿਲੀ ਸੀ ਕਿ ਦਰਿਆਓਂ ਪਾਰ ਜਿਹੜੇ ਆ, ਆਰ ਤੇ ਪਾਰ ਜਿਹੜੇ ਆ ਨਸ਼ਾ ਵੇਚਣ ਦੇ ਆਦੀ ਬੰਦੇ, ਰੇਡ ਕੀਤਾ ਤੇ ਉੱਥੋਂ 16 ਕਿਲੋ, 1630 ਕਿਲੋ ML ਜਿਹੜੀ ਸ਼ਰਾਬ ਆ ਬਰਾਮਦ, ਲਾਹਣ ਬਰਾਮਦ ਕੀਤੀ ਆ ਤੇ ਇੱਕ ਦੋਸ਼ੀ ਅਰੈਸਟ ਆ ਤੇ ਤਿੰਨ ਜਿਹੜੇ ਆ ਨਹੀਂ ਅਰੈਸਟ।
ਸਰ, ਮੌਕੇ ਤੋਂ ਕੋਈ ਫੜਿਆ ਗਿਆ ਕੋਈ ਬੰਦਾ?
ਨਹੀਂ, ਮੌਕੇ ਤੋਂ ਨਹੀਂ ਕੋਈ ਫੜਿਆ ਗਿਆ ਜੀ।
ਤੇ ਪਿੰਡ ਵਾਲੇ ਕਹਿ ਰਹੇ ਵੀ ਸਾਡੇ ਜਿਹੜੇ ਅਸੀਂ ਕੰਮ ਨਹੀਂ ਕਰਦੇ, ਸਾਡੇ ਨਾਲ ਝੂਠੇ ਪਾਏ ਗਏ, ਸਾਡੇ ਸਮਾਨ ਨਹੀਂ ਹੈਗਾ।
ਨਹੀਂ ਜੀ, ਬਹੁਤ ਉਹ ਵੇਚਦੇ, ਤਾਂ ਹੀ ਕਰਕੇ ਉੱਥੇ ਰੇਡ ਹੋਈ ਜੀ, ਰੇਡ ਕਰਕੇ।
ਤੇ ਸਾਂਝੀ ਕਾਰਵਾਈ ਕੀਤੀ?
ਸਾਂਝੀ ਐਕਸਾਈਜ਼ ਵਿਭਾਗ ਵੱਲੋਂ ਤੇ ਪੰਜਾਬ ਪੁਲਿਸ ਵੱਲੋਂ ਸਾਂਝੀ ਕਾਰਵਾਈ ਕੀਤੀ ਗਈ।
ਹੁਣ ਸਰ ਫਿਰ ਕੀ ਕੀਤਾ ਗਿਆ ਜੀ?
ਤੇ ਰੇਡ ਕਰਕੇ ਇੱਕ ਬੰਦਾ ਗ੍ਰਿਫਤਾਰ ਕੀਤਾ ਜੀ, ਬਾਕੀ ਰੇਡ ਜਾਰੀ ਹੈ ਜੀ।
ਕਿੰਨੇ ਬੰਦੇ ਸਰ ਪਰਚਾ ਦਰਜ ਕੀਤਾ ਜੀ?
ਚੌਂ ਬੰਦਿਆਂ ਤੇ ਕੀਤਾ ਜੀ।
ਨਾਂ ਦੱਸ ਦਿਓ।
ਇੱਕ ਹੈਗਾ ਜੀ ਦਲਬੀਰ ਸਿੰਘ ਸਨ of Sardara Singh, Prakash Chand Harbans Lal ਦਾ ਜੀ, ਰਾਜਵਿੰਦਰ ਸਿੰਘ ਕੁਲਵੰਤ ਸਿੰਘ ਦਾ ਜੀ ਤੇ ਇੱਕ ਸਵਰਨ ਸਿੰਘ ਲੰਬੜ ਗੁਰਮੁਖ ਸਿੰਘ ਦਾ, ਇਹ ਗ੍ਰਿਫਤਾਰ ਆ। ਉਹ ਤਿੰਨ ਗ੍ਰਿਫਤਾਰ ਨਹੀਂ, ਇੱਕ ਨਾਮਜ਼ਦ ਕੀਤਾ ਗਿਆ ਸੁਨੀਲ ਕੁਮਾਰ ਸ਼ੀਲਾ ਪੁੱਤਰ ਸੁਖਵਿੰਦਰ ਸਿੰਘ।
ਇਹ ਸਰ ਪਿੰਡ ਵਾਸੀ ਕਹਿ ਰਹੇ ਵੀ ਇਹ ਸਾਡਾ ਤੇ ਕੋਈ ਰੋਲ ਨਹੀਂ ਹੈਗਾ ਜੀ, ਉਹ ਝੂਠਾ ਸਾਡੇ ਨਾਲ ਪੁਲਿਸ ਨੇ ਪਰਚਾ ਦਰਜ ਕਰਤਾ ਕੋਈ ਰਾਜਨੀਤਿਕ ਸਿਆਸੀ ਦਬਾਅ ਕਰਕੇ।
ਨਹੀਂ ਜੀ, ਹੁਣ ਜਿਹੜੇ ਧੰਦਾ ਕਰਦੇ ਆ ਉਹਨਾਂ ਤੇ ਕਹਿਣਾ ਹੀ ਹੁੰਦਾ।